ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਤਲਵੰਡੀ ਸਾਬੋ ਖੜ੍ਹੇ ਹਾਂ। ਬੜੇ ਭਾਗਾਂ ਵਾਲੇ ਹੋ ਜਿਹੜੇ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਅੱਜ ਅਸੀਂ ਦਰਸ਼ਨ ਕਰਵਾਵਾਂਗੇ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਹੱਥ ਲਿਖਤ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਮਦਮੀ ਬੀੜ ਦੇ। ਬੜੇ ਭਾਗਾਂ ਵਾਲੇ ਹੋਵੋਗੇ ਤੁਸੀਂ ਜਿਹੜੇ ਦਰਸ਼ਨ ਕਰੋਗੇ। ਬੜੀ ਨੇੜੇ ਤੋਂ ਜ਼ੂਮ ਕਰਕੇ ਵੀਡੀਓ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੇ ਹਲੇ ਤੱਕ ਨਹੀਂ ਦਰਸ਼ਨ ਕੀਤੇ, ਤੁਸੀਂ ਭਾਗਾਂ ਵਾਲੇ ਹੋ ਜਿਹੜੇ ਅੱਜ ਦਰਸ਼ਨ ਕਰੋਗੇ। ਵੀਡੀਓ ਨੂੰ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਐਂਡ ਤੱਕ ਦੇਖਿਓ ਤੇ ਚਲਦੀ ਚਲਦੀ ਵੀਡੀਓ ਸੱਚੇ ਦਿਲੋਂ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ। ਆਓ।
ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਸਮੇਂ ਆਪ ਜੀਆਂ ਨੂੰ ਸਤਿਗੁਰਾਂ ਦੇ ਉਹ ਪਾਵਨ ਸਰੂਪ ਦੇ ਦਰਸ਼ਨ ਦੀਦਾਰ ਹੋ ਰਹੇ ਹਨ, ਜੋ ਇਹ ਮਾਰੂਥਲ ਦੀ ਧਰਤੀ ਨੂੰ ਜਿੱਥੇ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾ ਕੇ ਸਰਸਬਜ਼ ਕੀਤਾ, ਉੱਥੇ ਹੀ ਮੇਰੇ ਦਾਤੇ ਨੇ ਸੜਦੇ ਬਲਦੇ ਹਿਰਦਿਆਂ ਨੂੰ ਠਾਰਨ ਵਾਸਤੇ ਇਹ ਪਾਵਨ ਕਾਰਜ ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੈ ਗੁਰ ਤਹਾਂ, ਮਨੀ ਸਿੰਘ ਕੋ ਲਿਖਣ ਬਿਠੈ ਕੈ, ਗੁਰੂ ਨਾਨਕ ਕਾ ਧਿਆਨ ਧਰੈ ਕੈ, ਨਿਤ ਪ੍ਰਤ ਗੁਰੂ ਉਚਾਰੀ ਜੈਸੇ ਬਾਣੀ ਲਿਖੀ ਮਨੀ ਸਿੰਘ ਤੈਸੇ। ਜਿਹੜੇ ਸਥਾਨ ਤੇ ਆਪ ਜੀ ਖਾਲਸਾ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਪਾਵਨ ਸਥਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਸ਼ਹੀਦ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਬਾਬਾ ਦੀਪ ਸਿੰਘ ਜੀਆਂ ਨੂੰ ਸਹਾਇਕ ਲਿਖਾਰੀ ਲਾਇਆ। ਇਥੋਂ ਦੇ ਚੌਧਰੀ ਭਾਈ ਡੱਲਾ ਜੀ, ਭਾਈ ਡੱਲ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਮਹਾਨ ਸੇਵਾ, ਉਹਨਾਂ ਨੇ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਲਿਖਾਉਣ ਵਾਸਤੇ ਕਾਗਜ਼ ਦਾ ਪ੍ਰਬੰਧ ਕਰਨਾ, ਜਿਲਦਬੰਦੀ ਦਾ ਪ੍ਰਬੰਧ ਕਰਾਉਣਾ, ਸਿਆਹੀ ਦਾ, ਕਲਮਾਂ ਦਾ ਪ੍ਰਬੰਧ ਕਰਾਉਣਾ, ਉਹ ਵੱਡੀਆਂ ਸੇਵਾਵਾਂ ਦੇ ਵਿੱਚ ਇੱਥੇ ਮਹਾਰਾਜ ਸਾਹਿਬ ਜੀਆਂ ਨੇ ਇਸ ਪਾਵਨ ਧਰਤੀ ਤੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਸੰਪੂਰਨ ਕਰਾਏ ਅਤੇ ਭਾਦੋਂ ਵਦੀ ਤੀਜ ਨੂੰ ਸਤਾਰਾਂ ਸੌ ਛੇ ਈਸਵੀ ਨੂੰ ਮਹਾਰਾਜ ਜੀ ਨੇ ਇੱਥੇ ਇੱਕ ਮਹਾਨ ਵੱਡਾ ਸਮਾਗਮ ਕੀਤਾ। ਉਸ ਮਹਾਨ ਦੀਵਾਨ ਦੇ ਵਿੱਚ ਪਹਿਲੀ ਵਾਰ ਜਦੋਂ ਸਤਿਗੁਰਾਂ ਦੇ ਪਾਵਨ ਸਰੂਪ ਇੱਥੇ ਪ੍ਰਕਾਸ਼ ਕੀਤੇ ਗਏ ਤਾਂ ਉਸ ਵੇਲੇ ਹੁਕਮ ਆਇਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਹ ਪਾਵਨ ਹੁਕਮ ਜਦੋਂ ਭਾਦੋਂ ਵਦੀ ਤੀਜ ਨੂੰ ਸਤਿਗੁਰਾਂ ਨੇ ਪ੍ਰਕਾਸ਼ ਕੀਤੇ, ਉਸ ਵੇਲੇ ਪਾਵਨ ਹੁਕਮ ਆਏ। ਅੱਜ ਆਪ ਜੀ ਦਰਸ਼ਨ ਕਰ ਰਹੇ ਹੋ। ਅੱਜ ਪੰਜਵੇਂ ਗੁਰਦੇਵ ਨੇ ਤਰੁੱਠ ਕਰਕੇ ਆਪ ਜੀ ਦੀ ਝੋਲੀ 'ਚ ਅਸੀਸਾਂ ਪਾਈਆਂ। ਵਡਹੰਸ ਮਹੱਲਾ ਪੰਜਵਾਂ, ਦਰਸ਼ਨ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਉਸ ਵੇਲੇ ਮਹਾਰਾਜ ਨੇ ਕਿਹਾ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅੱਜ ਤੁਹਾਡੀ ਝੋਲੀਆਂ ਕਲਗੀਧਰ ਪਾਤਸ਼ਾਹ ਜੀ ਨੇ ਭਰ ਦਿੱਤੀਆਂ ਕਿ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਸਮੁੱਚਾ ਖਾਲਸਾ ਪੰਥ ਉਹ ਪਾਵਨ ਸਰੂਪਾਂ ਦੇ ਦਰਸ਼ਨ ਦੀਦਾਰ ਕਰ ਰਹੇ ਨੇ, ਜਿਹੜੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਆਪਣੀ ਨਦਰੇ ਅਨਾਇਤ ਵਿੱਚ ਲਿਖਾਏ, ਉਹਨਾਂ ਸਰੂਪਾਂ ਦੇ ਉਤਾਰੇ ਧੰਨ ਬਾਬਾ ਦੀਪ ਸਿੰਘ ਜੀ ਆ ਨੇ ਕੀਤੇ, ਜਿਨ੍ਹਾਂ ਨੇ ਤਰਵੰਜਾ ਸਾਲ ਇੱਥੇ ਸੇਵਾ ਨਿਭਾਈ। ਸਾਡਾ ਇਤਿਹਾਸ ਜਦੋਂ ਆਪਾਂ ਦਰਸ਼ਨ ਕਰਦੇ ਹਾਂ ਤੇ ਕਹਿੰਦੇ ਹਨ, ਔਰ ਚਾਰ ਪਰਤੇ ਤਿਸ ਭਾਏ, ਦੀਪ ਸਿੰਘ ਸ਼ਹੀਦ ਲਿਖਾਏ, ਇੱਕ ਅਕਾਲ ਬੁੰਗੇ, ਇੱਕ ਹਿਤ ਪਟਨੇ, ਇੱਕ ਹਜੂਰ ਦਿਓ ਹਿਤ ਪਟਨੇ, ਤ੍ਰਿਤੀਏ ਤ੍ਰਿਤੀਏ ਹਜੂਰ ਦਿਓ ਹਿਤ ਪਟਨੇ, ਚਤੁਰਥ ਰਾਖਿਓ ਦਮਦਮੇ ਚਾਹੇ, ਵੱਡ ਬਾਬੇ ਜੈ ਚਾਰ ਸਦਾਹੇ। ਇਹ ਪਾਵਨ ਸਰੂਪ ਖਾਲਸਾ ਪੰਥ ਵਿੱਚ ਚਾਰ ਵੱਡੇ ਬਾਬੇ ਦੇ ਰੂਪ ਵਿੱਚ ਦਰਸ਼ਨ ਦੀਦਾਰ ਹੁੰਦੇ ਹਨ। ਜਿਹੜੇ ਪਾਵਨ ਸਰੂਪ ਦੇ ਆਪ ਜੀ ਅੱਜ ਦਰਸ਼ਨ ਕਰ ਰਹੇ ਹੋ, ਇਹ ਧੰਨ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਪਾਵਨ ਸਰੂਪ, ਜਿਨ੍ਹਾਂ ਨੂੰ ਪੰਥ ਵਿੱਚ, ਖਾਲਸਾ ਪੰਥ ਵਿੱਚ ਵੱਡੇ ਬਾਬੇ ਕਹਿ ਕੇ ਸਤਿਕਾਰਿਆ ਜਾਂਦਾ ਹੈ, ਕਿਉਂਕਿ ਜਦੋਂ ਵੀ ਪਾਵਨ ਸਰੂਪ ਲਿਖਤ ਹੋਈ, ਭਾਵੇਂ ਉਹ ਜਿਹੜੇ ਹੱਥ ਲਿਖ ਸਰੂਪਾਂ ਤੋਂ ਬਾਅਦ ਜਿੰਨੇ ਸਰੂਪ, ਭਾਵੇਂ ਉਹ ਪਦ ਛੇਦ ਹੋਣ, ਭਾਵੇਂ ਲੜੀਵਾਰ ਸਰੂਪ ਜਿਹੜੇ ਹਨ ਉਹ ਛਾਪੇ ਗਏ, ਉਹਨਾਂ ਦੀ ਲਿਖਤ ਹੋਈ, ਪਰ ਇਹਨਾਂ ਪਾਵਨ ਸਰੂਪਾਂ ਤੋਂ ਉਹਨਾਂ ਸਰੂਪਾਂ ਦੇ ਜਦੋਂ ਵੀ ਕਿਤੇ ਲੋੜ ਪੈਂਦੀ ਪੰਥ ਨੂੰ, ਇਹਨਾਂ ਪਾਵਨ ਸਰੂਪਾਂ ਤੋਂ ਉਹਨਾਂ ਪਾਵਨ ਸਰੂਪਾਂ ਦੇ ਪਾਠਾਂ ਦਾ ਸੁਮੇਲ ਕੀਤਾ ਜਾਂਦਾ ਹੈ। ਅੱਜ ਵੀ ਸਾਧ ਸੰਗਤ ਜੀ, ਜਦੋਂ ਤੁਸੀਂ ਦਰਸ਼ਨ ਕਰਦੇ ਹੋ ਪਦ ਛੇਦ ਸਰੂਪ ਦੇ, ਜਾਂ ਜਦੋਂ ਦਰਸ਼ਨ ਕਰਦੇ ਹੋ ਲੜੀਵਾਰ ਪਾਵਨ ਸਰੂਪਾਂ ਦੇ, ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਲਿਖਿਆ ਹੁੰਦਾ ਹੈ, ਜਦੋਂ ਉਹਨਾਂ ਦਾ ਤਤਕਰੇ ਤੋਂ ਪਹਿਲਾਂ ਲਿਖਿਆ ਹੈ ਕਿ ਇਹ ਪਾਵਨ ਸਰੂਪ ਦਮਦਮੀ ਸਰੂਪ ਦਾ ਉਤਾਰਾ ਹੈ। ਇਹ ਜਿਹੜੇ ਪਾਵਨ ਸਰੂਪ ਨੇ, ਜਿੰਨੇ ਪੰਥ ਵਿੱਚ, ਆਲ ਵਰਲਡ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ ਜਿੱਥੇ ਸਤਿਗੁਰਾਂ ਦੇ ਪਾਵਨ ਸਰੂਪ ਪ੍ਰਕਾਸ਼ ਨੇ, ਉਹਨਾਂ ਸਰੂਪਾਂ ਤੇ ਪਹਿਲਾਂ ਲਿਖਿਆ ਗਿਆ ਕਿ ਇਹ ਪਾਵਨ ਸਰੂਪ ਦਮਦਮੀ ਜਿਹੜੀ ਬੀੜ ਦਾ ਉਤਾਰਾ ਹੈ। ਭਾਵ ਕਿ ਧੰਨ ਬਾਬਾ ਦੀਪ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸਰੂਪ ਲਿਖਾਏ, ਉਹਨਾਂ ਸਰੂਪਾਂ ਦੇ ਉਤਾਰੇ ਅੱਗੇ ਅੱਜ ਪ੍ਰਕਾਸ਼ਿਤ ਹੋ ਰਹੇ ਹਨ। ਸੋ ਖਾਲਸਾ ਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈ, ਧੰਨਤਾ ਦੇ ਯੋਗ ਹੋ, ਸਤਿਗੁਰਾਂ ਦੇ ਪਾਵਨ ਸਰੂਪ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਸੰਗਤ ਨੂੰ ਬੇਨਤੀ ਹੈ, ਸੰਜਮ ਦੇ ਨਾਲ, ਕਾਹਲੀ ਨਹੀਂ ਕਰਨੀ, ਬੜੇ ਪਿਆਰ ਦੇ ਨਾਲ ਆਪ ਸੰਗਤ ਨੇ ਉੱਠ ਕੇ ਨਮਸਕਾਰ ਕਰਕੇ ਮਹਾਰਾਜ ਸਰੂਪਾਂ ਦੇ ਦਰਸ਼ਨ ਦੀਦਾਰ ਕਰਕੇ ਬਾਅਦ ਵਿੱਚ ਆਪਾਂ ਖੁੱਲੇ ਪੰਡਾਲਾਂ ਵਿੱਚ, ਦੀਵਾਨ ਵਿੱਚ ਬੈਠਣਾ। ਉੱਥੇ ਦੀਵਾਨ ਆਰੰਭ ਹੋ ਚੁੱਕੇ ਹਨ। ਉੱਥੇ ਸਾਧ ਸੰਗਤ ਜੀ, ਆਪ ਜੀਆਂ ਨੂੰ, ਸਮੁੱਚੇ ਖਾਲਸਾ ਪੰਥ ਨੂੰ ਅੱਜ ਸਤਿਗੁਰਾਂ ਦੇ ਜਿੱਥੇ ਆਪਾਂ ਦੀਵਾਨਾਂ ਦਾ ਆਨੰਦ ਮਾਣਨਾ ਹੈ, ਕਥਾ ਕੀਰਤਨ ਦਾ ਆਨੰਦ ਮਾਣਨਾ, ਉੱਥੇ ਸਤਿਗੁਰੂ ਕਲਗੀਧਰ ਪਾਤਸ਼ਾਹ ਬਾਬਾ ਦੀਪ ਸਿੰਘ ਜੀਆਂ ਦੇ ਉਹਨਾਂ ਪਾਵਨ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਇੱਕ ਤੋਂ ਲੈ ਕੇ ਡੇਢ ਵਜੇ ਤੱਕ ਆਪ ਜੀ ਨੂੰ ਕਰਾਏ ਜਾਣੇ ਹਨ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅਗਲੇ ਬਹਿ ਜਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਰਹਿਣ ਥਾਂ ਖਾਲੀ ਦੇ ਜਗ੍ਹਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਬਹਿ ਜਾਓ ਭਾਈ ਸੰਗਤ, ਬਹਿ ਜਾਓ, ਹੁਕਮਨਾਮਾ ਸਾਹਿਬ ਸਰਵਣ ਕਰ ਲਓ, ਬੈਠ ਜਾਓ ਸਾਰੇ ਸੰਗਤ।